ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਮਰੀਕਾ ਤੇ ਚੀਨ ਦੇ ਦਰਮਿਆਨ ਇੱਕ ਵਪਾਰ ਸਮਝੌਤਾ ਹੋਇਆ ਹੈ। ਜਨੇਵਾ ਦੇ ਵਿੱਚ ਇਹ ਟ੍ਰੇਡ ਡੀਲ ਹੋਈ ਹੈ, ਜਿਹਦੇ ਵਿੱਚ ਵੱਡੇ ਆਗੂ ਸ਼ਾਮਲ ਹੋਏ ਤੇ ਵਪਾਰ ਦੀਆਂ ਗੱਲਾਂ ਹੋਈਆਂ। ਇਹ ਟ੍ਰੇਡ ਡੀਲ ਇਸ ਕਰਕੇ ਵੀ ਬੜੀ ਅਹਿਮੀਅਤ ਰੱਖਦੀ ਹੈ ਕਿਉਂਕਿ ਡੋਨਾਲਡ ਟਰੰਪ ਨੇ ਚਾਈਨਾ ਦੇ ਉੱਤੇ ਸਭ ਤੋਂ ਵੱਧ ਟੈਰਿਫ ਲਗਾਉਣ ਦਾ ਐਲਾਨ ਕੀਤਾ ਸੀ। ਹਾਲਾਂਕਿ ਪਿੱਛੇ ਜਿਹੇ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਅਸੀਂ ਚਾਈਨਾ ਦੇ ਉੱਤੇ ਟੈਰਿਫ ਘੱਟ ਕਰਾਂਗੇ, ਕਿਉਂਕਿ ਇਹਦੇ ਨਾਲ ਦੋਵਾਂ ਮੁਲਕਾਂ ਦੇ ਵੱਡੀਆਂ ਅਰਥ ਵਿਵਸਥਾਵਾਂ ਦੇ ਸਬੰਧਾਂ ਦੇ ਉੱਤੇ ਅਸਰ ਪੈ ਰਿਹਾ ਹੈ, ਵਪਾਰ ਦੇ ਵਿੱਚ ਇੱਕ ਦੂਜੇ ਨੂੰ ਨੁਕਸਾਨ ਹੋ ਰਿਹਾ ਹੈ। ਤੇ ਹੁਣ ਇਹ ਸਵਿਟਜ਼ਰਲੈਂਡ ਦੇ ਜਨੇਵਾ ਦੇ ਵਿੱਚ ਇੱਕ ਟ੍ਰੇਡ ਡੀਲ ਹੋਈ ਹੈ, ਜਿਹਦੇ ਵਿੱਚ ਦੋਵਾਂ ਮੁਲਕਾਂ ਦੇ ਨੁਮਾਇੰਦੇ ਪਹੁੰਚੇ ਸੀਗੇ ਤੇ ਆਪਸ ਦੇ ਵਿੱਚ ਕਈ ਸਮਝੌਤੇ ਸਹੀਬੱਧ ਕੀਤੇ ਗਏ ਨੇ। ਕੀ ਸਮਝੌਤੇ ਨੇ, ਇਹਦੇ ਬਾਰੇ ਅਜੇ ਕੋਈ ਵੀ ਚਰਚਾ ਨਹੀਂ, ਨਾ ਹੀ ਕਿਸੇ ਨੇ ਅਧਿਕਾਰਤ ਤੌਰ ਦੇ ਉੱਤੇ ਪੁਸ਼ਟੀ ਕੀਤੀ ਹੈ, ਪਰ ਫਿਰ ਵੀ ਟੈਰਿਫ ਵਾਰ ਦੇ ਦੌਰਾਨ ਇਸ ਡੀਲ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ। ਦੂਜੇ ਪਾਸੇ ਭਾਰਤ ਪਾਕਿਸਤਾਨ ਦੇ ਦਰਮਿਆਨ ਜਿਹੜਾ ਤਣਾਅ ਬਣਿਆ ਸੀ, ਉਹਦੇ ਵਿੱਚ ਵੀ ਅਮਰੀਕਾ ਨੇ ਅਹਿਮ ਭੂਮਿਕਾ ਨਿਭਾਈ ਹੈ, ਜਿਸ ਤੋਂ ਬਾਅਦ ਦੇ ਵਿੱਚ ਜੰਗਬੰਦੀ ਲਈ ਦੋਵੇਂ ਧਿਰਾਂ ਸਹਿਮਤ ਹੋ ਗਈਆਂ ਨੇ। ਪਰ ਦੂਜੇ ਪਾਸੇ ਹੁਣ ਚਾਈਨਾ ਦੇ ਨਾਲ ਟ੍ਰੇਡ ਡੀਲ ਦੇ ਕੀ ਮਾਇਨੇ ਨੇ, ਇਹਦੇ ਉੱਤੇ ਮਾਹਰ ਚਰਚਾ ਕਰਦੇ ਹੋਏ ਨਜ਼ਰ ਆ ਰਹੇ ਨੇ, ਵਿਸ਼ਲੇਸ਼ਣ ਕੀਤਾ ਜਾ ਰਿਹਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਦਾ ਇਹ ਟਰੰਪ ਰਾਸ਼ਟਰਪਤੀ ਬਣੇ ਨੇ, ਜਦੋਂ ਦੇ ਉਹਨਾਂ ਨੇ ਆਪਣੇ ਅਹੁਦੇ ਦੇ ਉੱਤੇ ਆ ਕੇ ਆਪਣੇ ਕੰਮਕਾਜ ਸ਼ੁਰੂ ਕੀਤੇ ਨੇ, ਉਦੋਂ ਤੋਂ ਹੀ ਉਹਨਾਂ ਨੇ ਟੈਰਿਫ ਲਗਾਉਣੇ ਸ਼ੁਰੂ ਕਰ ਦਿੱਤੇ ਸੀਗੇ। ਭਾਰਤ ਸਣੇ ਕਈ ਮੁਲਕਾਂ ਦੇ ਉੱਤੇ ਟੈਰਿਫ ਦਾ ਐਲਾਨ ਕੀਤਾ ਗਿਆ, ਪਰ ਚਾਈਨਾ ਦੇ ਉੱਤੇ ਟੈਰਿਫ ਬਹੁਤ ਜ਼ਿਆਦਾ ਲਗਾਇਆ ਗਿਆ। ਪਹਿਲਾਂ ਥੋੜਾ ਜਿਹਾ ਹੋਇਆ, ਫਿਰ ਵਾਧਾ ਵਾਧਾ 125% ਤੱਕ ਪਹੁੰਚ ਗਿਆ, 125 ਤੋਂ 145 ਦੇ ਉੱਤੇ ਵੀ ਪਹੁੰਚ ਗਿਆ। ਤੇ ਪਿੱਛੇ ਜਿਹੇ ਟਰੰਪ ਨੇ ਕਿਹਾ ਸੀਗਾ ਕਿ ਅਸੀਂ ਟੈਰਿਫ ਘਟਾਉਣ ਬਾਰੇ ਸੋਚ ਰਹੇ ਹਾਂ। ਬਾਕੀ ਮੁਲਕਾਂ ਦੇ ਉੱਤੇ ਜਿਹੜਾ ਟੈਰਿਫ ਲਗਾਇਆ ਗਿਆ ਸੀ, ਉਸ ਟੈਰਿਫ ਨੂੰ ਲੈ ਕੇ 90 ਕੁ ਦਿਨਾਂ ਦਾ ਵਕਫਾ ਪਾ ਦਿੱਤਾ ਗਿਆ ਕਿ 90 ਦਿਨ ਅਸੀਂ ਵਿਚਾਰ ਵਟਾਂਦਰੇ ਕਰਾਂਗੇ, ਉਸ ਤੋਂ ਬਾਅਦ ਦੇ ਵਿੱਚ ਚਰਚਾ ਹੋਵੇਗੀ। ਪਰ ਚਾਈਨਾ ਦੇ ਉੱਤੇ ਤੁਰੰਤ ਪ੍ਰਭਾਵ ਹੇਠ ਇਹ ਟੈਰਿਫ ਲਾਗੂ ਕਰ ਦਿੱਤਾ ਜਾਏਗਾ। ਇਹ ਟਰੰਪ ਦਾ ਬਿਆਨ ਸੀਗਾ, ਉਹਨਾਂ ਨੇ ਖੁਦ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਆ ਕੇ ਇੱਕ ਪੋਸਟ ਸਾਂਝੀ ਕੀਤੀ ਸੀ। ਤੇ ਹੁਣ ਦੋਵਾਂ ਮੁਲਕਾਂ ਦੇ ਦਰਮਿਆਨ ਇਹ ਜਿਹੜਾ ਸਮਝੌਤਾ ਹੋਇਆ, ਇਹਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਨੇ। ਵੈਸੇ ਤੁਹਾਨੂੰ ਦੱਸ ਦਈਏ ਕਿ ਜਦੋਂ ਦੀ ਟੈਰਿਫ ਵਾਰ ਸ਼ੁਰੂ ਹੋਈ ਹੈ, 145% ਟੈਰਿਫ ਅਮਰੀਕਾ ਨੇ ਚਾਈਨਾ ਤੇ ਲਾਇਆ, ਤਾਂ ਚਾਈਨਾ ਨੇ ਵੀ ਅਮਰੀਕਾ ਦੇ ਉਤਪਾਦਾਂ ਦੇ ਉੱਤੇ 125% ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ। ਇਹਦੇ ਨਾਲ ਕੀ ਫਰਕ ਪਿਆ? ਇਹਦੇ ਨਾਲ 600 ਅਰਬ ਡਾਲਰ ਦਾ ਵਪਾਰ ਇੱਕਦਮ ਬੰਦ ਹੋ ਗਿਆ। ਦੋਵੇਂ ਮੁਲਕ ਵਪਾਰਕ ਡੀਲ ਦੇ ਵਿੱਚ ਉਲਝਦੇ ਹੋਏ ਨਜ਼ਰ ਆਏ, ਆਪਸ ਦੇ ਵਿੱਚ ਵਪਾਰਕ ਯੁੱਧ ਸ਼ੁਰੂ ਹੁੰਦਾ ਨਜ਼ਰ ਆਇਆ। ਪਰ ਹੁਣ ਜਿਹੜਾ ਹੈ ਉੱਥੇ ਮਾਹੌਲ ਸੁਖਾਵਾਂ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਅਮਰੀਕਾ ਨੇ ਵੀ ਕਈ ਮਾਮਲਿਆਂ ਦੇ ਵਿੱਚ ਢਿੱਲ ਕਰਨੀ ਸ਼ੁਰੂ ਕਰ ਦਿੱਤੀ ਹੈ। ਜਿਹੜੇ ਮੁਲਕਾਂ ਤੇ ਪਹਿਲਾਂ ਟੈਰਿਫ ਦੀ ਗੱਲ ਸੀ, ਉਹਨਾਂ ਦੇ ਉੱਤੇ ਘਟਾਉਣ ਦੀ ਗੱਲ ਹੈ, ਟਾਲ ਦਿੱਤਾ ਗਿਆ ਟੈਰਿਫ ਨੂੰ। ਖਾਸ ਕਰ ਕੈਨੇਡਾ ਦੇ ਉੱਤੇ ਵੀ ਟੈਰਿਫ ਲਗਾਉਣ ਨੂੰ ਲੈ ਕੇ ਆਹਮੋ ਸਾਹਮਣੇ ਦੋਵੇਂ ਸਰਕਾਰਾਂ, ਦੋਵੇਂ ਦੇਸ਼ ਹੁੰਦੇ ਨਜ਼ਰ ਆਏ ਸੀਗੇ। ਪਰ ਹੁਣ ਕੈਨੇਡਾ ਦੇ ਵਿੱਚ ਸਰਕਾਰ ਬਦਲ ਚੁੱਕੀ ਹੈ, ਯਾਨੀ ਕਿ ਸਰਕਾਰ ਲਿਬਰਲ ਦੀ ਹੈ, ਪਰ ਉੱਥੇ ਮਾਰਕ ਕਾਰਨੇ ਦੂਸਰੀ ਵਾਰ ਪ੍ਰਧਾਨ ਮੰਤਰੀ ਬਣ ਚੁੱਕੇ ਨੇ, ਤਾਂ ਉਹ ਵੀ ਇੱਕ ਅਰਥ ਸ਼ਾਸਤਰੀ ਨੇ, ਉਹ ਵੀ ਇੱਕ ਉੱਘੇ ਲੀਡਰ ਨੇ, ਤਾਂ ਇਸ ਕਰਕੇ ਉਧਰਲੇ ਪਾਸੇ ਵੀ ਥੋੜਾ ਜਿਹਾ ਝੁਕਾਅ ਟਰੰਪ ਦਾ ਹੁੰਦਾ ਨਜ਼ਰ ਆ ਰਿਹਾ। ਪਰ ਚਾਈਨਾ ਦੇ ਨਾਲ ਜੋ ਇਹ ਟ੍ਰੇਡ ਡੀਲ ਹੋਈ ਹੈ, 2 ਦਿਨ ਵਿਚਾਰ ਵਟਾਂਦਰਾ ਹੋਇਆ, ਜਿਸ ਤੋਂ ਬਾਅਦ ਦੇ ਵਿੱਚ ਇਹ ਸਮਝੌਤੇ ਸਹੀਬੱਧ ਕੀਤੇ ਗਏ ਨੇ, ਯਾਨੀ ਕਿ ਹੁਣ ਅਮਰੀਕਾ ਤੇ ਚਾਈਨਾ ਦੇ ਦਰਮਿਆਨ ਜਿਹੜਾ ਵਪਾਰ ਆ ਉਹ ਠੀਕ ਹੋਏਗਾ। ਹਾਲਾਂਕਿ ਇੱਕ ਹੋਰ ਗੱਲ ਇਹਦੇ ਵਿੱਚ ਇਹ ਹੈ ਕਿ ਜਿਹੜੇ ਟੈਰਿਫ ਇੱਕ ਦੂਜੇ ਦੇ ਉੱਤੇ ਲਾਏ ਗਏ ਨੇ, ਜਿਵੇਂ ਅਮਰੀਕਾ ਨੇ 145% ਚਾਈਨਾ ਤੇ ਲਾਇਆ, ਚਾਈਨਾ ਨੇ ਜਵਾਬੀ 125% ਟੈਰਿਫ ਲਾਉਣ ਦਾ ਐਲਾਨ ਕਰ ਦਿੱਤਾ। ਉਹਦੇ ਉੱਤੇ ਇਸ ਮੁਲਾਕਾਤ ਦੇ ਦੌਰਾਨ ਕੋਈ ਵੀ ਜ਼ਿਕਰ ਨਹੀਂ ਹੋਇਆ। ਤੇ ਜਦੋਂ ਦੇ ਡੋਨਾਲਡ ਟਰੰਪ ਰਾਸ਼ਟਰਪਤੀ ਬਣੇ ਨੇ, ਉਦੋਂ ਦੀ ਇਹ ਪਹਿਲੀ ਡੀਲ ਹੈ, ਪਹਿਲੀ ਮੀਟਿੰਗ ਹੈ ਅਧਿਕਾਰੀਆਂ ਤੇ ਨੁਮਾਇੰਦਿਆਂ ਦੇ ਦਰਮਿਆਨ ਚਾਈਨਾ ਤੇ ਅਮਰੀਕਾ ਦੀ, ਯਾਨੀ ਕਿ ਪਹਿਲੀ ਟ੍ਰੇਡ ਡੀਲ ਹੋਈ ਹੈ ਦੋਵਾਂ ਮੁਲਕਾਂ ਦੇ ਦਰਮਿਆਨ ਜਦੋਂ ਦਾ ਅਹੁਦਾ ਡੋਨਾਲਡ ਟਰੰਪ ਨੇ ਸੰਭਾਲਿਆ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਵਪਾਰ ਦੇ ਉੱਤੇ ਦਾ ਕੀ ਫਰਕ ਪੈਂਦਾ ਤੇ ਬਾਕੀ ਦੇਸ਼ਾਂ ਦੇ ਜਿਹੜੇ ਟੈਰਿਫ ਨੇ ਉਹਨਾਂ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਇਹਦਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ।